ਫਗਵਾੜਾ ਸ਼ਹਿਰ ਵਿੱਚ ਹੋਇਆ ਫਿਰ ਗੁੰਡਾਗਰਦੀ ਦਾ ਨੰਗਾ ਨਾਚ। ਗੱਡੀ ਵਿੱਚ ਸਵਾਰ ਹੋ ਕੇ ਆਏ ਤਿੰਨ ਵਿਅਕਤੀਆਂ ਨੇ ਹੁਸ਼ਿਆਰਪੁਰ ਰੋਡ ਤੇ ਗੁਰੂ ਕਿਰਪਾ ਇੰਟਰਪ੍ਰਾਈਜ਼ਿਜ਼ ਮੋਬਾਈਲਾਂ ਦੀ ਦੁਕਾਨ ਤੇ ਕੀਤੀ ਭੰਨਤੋੜ ਅਤੇ ਅੱਠ ਹਜ਼ਾਰ ਦੀ ਨਕਦੀ, ਚਾਰ ਮੋਬਾਈਲ ਫੋਨ ਅਤੇ ਇੱਕ ਲੈਪਟਾਪ ਲੈ ਕੇ ਹੋਏ ਫਰਾਰ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਠੀਕ ਹੈ, ਹੁਣ ਦੱਸ ਦਿਓ, ਜ਼ਿਕਰ ਕਰਦੇ ਭਾਈ ਵੀ ਪਹਿਲਾਂ ਵੀ ਕੰਪਲੇਂਟ ਕੀਤੀ ਸੀ ਇਸ ਬੰਦੇ ਦੇ ਖਿਲਾਫ।
ਮੈਂ ਦੱਸਤਾ ਸਾਰਾ ਕੁਝ ਪਹਿਲਾਂ ਹੀ ਕੀਤੀ।
ਤੇ ਮੋਬਾਈਲ ਦੇ ਨੰਬਰ।
ਠੀਕ ਹੈ, ਹੁਣ ਦੱਸ ਦਿਓ, ਜ਼ਿਕਰ ਕਰਦੇ ਭਾਈ ਵੀ ਪਹਿਲਾਂ ਵੀ ਕੰਪਲੇਂਟ ਕੀਤੀ ਸੀ ਇਸ ਬੰਦੇ ਦੇ ਖਿਲਾਫ।
ਮੈਂ ਦੱਸਤਾ ਸਾਰਾ ਕੁਝ ਪਹਿਲਾਂ ਹੀ ਕੀਤੀ।
ਇਸ ਬੰਦਿਆਂ ਦੀ ਪਹਿਲਾਂ ਵੀ ਕੰਪਲੇਂਟ ਕੀਤੀ ਸੀ ਅੱਜ।
ਕੀ ਨਾਂ ਜੀ ਆਪਣਾ?
ਅਰਜੁਨ ਜੀ।
ਕੀ ਮਾਮਲਾ ਕੀ ਹੈ ਜੀ?
ਸਰ ਜੀ, ਇੱਕ ਲੜਕੇ ਆਏ ਦੋ ਤਿੰਨ ਗੱਡੀ 'ਚ, ਆਂਦੇ ਇੱਟਾਂ ਮਾਰਨ ਲੱਗ ਗਏ। ਮੈਂ ਅੰਦਰ ਬੈਠਾ ਹੋਇਆ ਸੀਗਾ, ਮੈਂ ਭੱਜ ਕੇ ਪਿੱਛੇ ਨੂੰ ਜਾਨ ਬਚਾਈ ਆਪਣੀ। ਦੇਖਿਆ ਮੁੰਡਾ ਸੀ ਜਤਿਨ ਸੂਦ, ਨਾਲ ਦੋ ਇਹਨਾਂ ਦੇ ਹੋਰ ਸੀ ਗੱਡੀ 'ਚ।
ਕਾਹਤੇ ਆਏ ਸੀ?
ਗੱਡੀ 'ਚ ਆਏ ਸੀ।
ਕੀ ਮਾਮਲਾ ਕੀ ਹੈ, ਲੜਾਈ ਦਾ ਕਾਰਨ ਕੀ ਹੈ?
ਮਾਮਲਾ ਪਤਾ ਨਹੀਂ, ਮੈਂ ਤਾਂ ਅੰਦਰ ਬੈਠਾ, ਮੈਂ ਪਿਛਲੇ ਗੇਟ ਤੋਂ ਪਿੱਛੇ ਨੂੰ ਭੱਜਿਆ।
ਦੱਸ ਨਾ ਤੁਸੀਂ ਵੀ ਰੰਜੇ ਭਾਈ ਜੋ ਵੀ।
ਕੋਈ ਪਿਛਲੀ ਗੇਟ ਦਾ ਮੈਨੂੰ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਹੋਈ। ਸ਼ਰਾਬ ਪੀਤੀ ਹੋਈ ਹੈ, ਪੂਰਾ ਡਿੱਗਦਾ ਪਿਆ, ਕਿਰਪਾਨਾਂ ਫੜੀਆਂ ਹੋਈਆਂ ਹੱਥ 'ਚ।
ਕਿੰਨੇ ਵਿਅਕਤੀ ਸੀਗੇ?
ਇੱਕੋ ਹੀ ਜਣਾ ਮੂਹਰੇ ਆਇਆ ਜੀ। ਪਹਿਲਾਂ ਉਹਨੇ ਇੱਟਾਂ ਮਾਰੀਆਂ, ਅੰਦਰ ਵੜਿਆ, ਅੰਦਰ ਮੈਂ ਪਿੱਛੇ ਨੂੰ ਗਿਆ ਭੱਜਿਆ, ਅੰਦਰ ਲੈਪਟਾਪ ਚੱਕ ਕੇ ਲੈ ਗਿਆ, ਮੋਬਾਈਲ ਪਏ ਸੀ ਮੇਰੇ, ਪੈਸੇ ਪਏ, ਸਾਰਾ ਕੁਝ ਚੱਕ ਕੇ ਲੈ ਗਿਆ।
ਹੂੰ। ਕਿੰਨੇ ਪੈਸੇ ਤੇ ਕਿੰਨੇ ਮੋਬਾਈਲ ਲੈ ਗਏ?
ਸੱਤ ਅੱਠ ਹਜ਼ਾਰ ਰੁਪਈਆ ਸੀਗਾ, ਮੋਬਾਈਲ ਰਿਪੇਅਰ ਦੇ ਪਏ ਸੀ ਚਾਰ ਪੰਜ ਤੇ ਇੱਕ ਲੈਪਟਾਪ ਸੀਗਾ ਜੀ।
ਹੂੰ। ਟੋਟਲ ਨੁਕਸਾਨ ਕਿੰਨਾ ਹੋ ਗਿਆ?
ਪੰਜਾਹ ਸੱਠ ਹਜ਼ਾਰ ਰੁਪਈਆ
ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਜੀ। ਫੋਨ ਕੀਤਾ ਜੀ, ਪੁਲਿਸ ਵਾਲਿਆਂ ਨੂੰ ਆਏ ਜੀ।
ਪੁਲਿਸ ਆਈ ਹੈ ਮੌਕੇ 'ਤੇ?
ਹਾਂਜੀ।
ਕਿੰਨੇ ਕੁ ਵਜੇ ਹੋਇਆ ਹਾਦਸਾ ਇਹ?
ਥੋੜ੍ਹਾ ਘੰਟਾ ਕੁ ਹੋ ਗਿਆ ਜੀ, ਇੱਕ ਘੰਟਾ ਹੋ ਗਿਆ ਜੀ।
ਹਾਂਜੀ, ਕਾਹਦੇ ਨਾਲ ਤੋੜ ਭੰਨ ਕੀਤੀ ਤੋੜ?
ਦੇਖ ਲਓ ਜੀ, ਇੱਟਾਂ ਮਾਰੀਆਂ ਉਹਨੇ ਸਾਰੀਆਂ ਜੀ, ਅੰਦਰੋਂ ਵੀ ਦੇਖੋ ਸਾਰਾ।
ਕੀ ਮਾਮਲਾ ਕੀ ਇੱਕ ਹੁਸ਼ਿਆਰਪੁਰ ਰੋਡ ਦੇ ਉੱਪਰ ਤੁਸੀਂ ਆਏ ਮੋਬਾਈਲ ਦੀ ਦੁਕਾਨ 'ਤੇ, ਕੀ?
ਹਾਂਜੀ, ਅਸੀਂ ਸਾਨੂੰ ਫੋਨ ਆਇਆ ਸੀਗਾ ਵੀ ਉੱਥੇ ਪਹੁੰਚੋ ਵੀ ਦੁਕਾਨ 'ਤੇ ਭੰਨ ਭੰਨ ਤੋੜ ਕੀਤੀ ਆ। ਆਣ ਕੇ ਜਦੋਂ ਅਸੀਂ ਮੌਕਾ ਦੇਖਿਆ ਆ ਅਤੇ ਮੌਕਾ ਅਸੀਂ ਦੇਖਿਆ ਆਣ ਕੇ, ਅਤੇ ਇਹਨੇ ਜੋ ਸਾਨੂੰ ਦੱਸਿਆ ਵੀ ਇਹ ਬੰਦਾ ਜਿਹੜਾ ਸੀਗਾ ਜਤਨ ਸੂਦ, ਜਤਨ ਸੂਦ ਅਤੇ ਗੱਡੀ ਪੀ ਬੀ ਜ਼ੀਰੋ ਦਸ ਈ ਪੀ ਬਿਆਸੀ ਤਰਤਾਲੀ, ਇਹ ਗੱਡੀ ਵਿੱਚ ਆਇਆ, ਇਕੱਲਾ ਹੀ ਆਇਆ ਇਹ। ਅਤੇ ਇਹਨੇ ਦੱਸਿਆ ਵੀ ਇਹ ਬੰਦਾ ਪਹਿਲਾਂ ਵੀ ਸਾਲ ਪਹਿਲਾਂ ਕੋਈ ਸਾਡੀ ਰੰਜਿਸ਼ਬਾਜੀ ਹੋਈ ਸੀਗੀ ਟਿਕਟ ਤੋਂ, ਅਤੇ ਪਹਿਲਾਂ ਵੀ ਇਹਨੇ ਭੰਨ ਤੋੜ ਕੀਤੀ ਸੀਗੀ। ਹੁਣ ਬਾਹਰ ਚਲੇ ਗਿਆ ਸੀ, ਬਾਹਰੋਂ ਆਣ ਕੇ ਫਿਰ ਇਹ ਬੰਦਾ ਆਣ ਕੇ ਭੰਨ ਤੋੜ ਕੀਤੀ ਆ। ਅਤੇ ਇਹ ਦੱਸ ਇਹਦੇ ਦੱਸਣ ਦੇ ਦ- ਦੱਸਣ ਦੇ ਹਿਸਾਬ ਦੇ ਨਾਲ ਇਹਨੇ ਦੱਸਿਆ ਸਾਨੂੰ ਵੀ ਇੱਕ ਲੈਪਟਾਪ ਚੱਕ ਲਿਆ, ਥੋੜ੍ਹੇ ਬਹੁਤੇ ਪੈਸੇ ਲਗਿਆ ਆ ਅਤੇ ਭੰਨ ਤੋੜ ਕੀਤੀ ਹੈ।
ਸਰ, ਕੋਈ ਪਹਿਚਾਣ ਦੇ ਵਿੱਚ ਆਇਆ ਇਹਨਾਂ ਦੇ ਬੰਦਾ ਕੋਈ?
ਪਹਿਚਾਣ ਦੇ ਵਿੱਚ ਇਹਦੀ ਜਾਣਦਾ ਹੈ ਆ, ਪਰ ਐਡਰੈਸ ਦਾ ਨਹੀਂ ਪਤਾ ਇਹਨੂੰ। ਇਹਨੇ ਜਿਹੜੀ ਪਹਿਲਾਂ ਦਰਖਾਸਤ ਦਿੱਤੀ ਸੀ, ਉੱਤੇ ਇਹਨੇ ਆਪਣਾ ਉਹਦਾ ਮੋਬਾਇਲ ਐਡਰੈਸ ਵਗੈਰਾ ਮੈਂਸ਼ਨ ਕੀਤਾ ਅਤੇ ਉਹ ਮੈਂ ਕਿਹਾ ਪੁਰਾਣੀ ਦਰਖਾਸਤ ਕੱਢ, ਉੱਥੇ ਤੈਨੂੰ ਪਤਾ ਲੱਗ ਜੂ ਸਾਰਾ ਹੀ।
ਕੋਈ ਸੀ ਸੀ ਟੀ ਕੈਮਰੇ 'ਚ ਬੰਦਾ ਆਏ ਆ ਜਿਹੜੇ ਕੋਈ?
ਨਹੀਂ, ਉਹ ਇਹ ਚੱਲਦਾ ਨਹੀਂ ਹੈ ਇਹਨਾਂ ਦੇ ਉੱਦਾਂ ਇਹਨੇ ਲਾਇਆ ਹੋਇਆ ਪਰ ਚੱਲਦਾ ਨਹੀਂ ਹੈ।
ਹਾਂ, ਕੋਈ ਆਂਢੀ ਗੁਆਂਢੀਆਂ ਦੇ ਹੋਇਆ ਹੋਵੇ, ਕੋਈ ਕੈਮਰੇ ਆਲੇ ਦੁਆਲੇ ਚੱਲਦੇ ਹੋਣ?
ਹਾਂਜੀ ਹਾਂਜੀ, ਕੋਈ ਨਹੀਂ, ਦੇਖ ਲਾਂਗੇ ਜੋ ਹੈਗੀ ਕਾਰਵਾਈ। ਅ, ਅਸੀਂ ਸਿਟੀ ਭੇਜਣ ਲੱਗੇ ਇਹਨੂੰ ਅਤੇ ਆਪਣਾ ਜੋ ਹੈਗਾ ਬਿਆਨ ਉੱਥੇ ਨੋਟ ਕਰਾ ਦੂਗਾ।
ਸਰ, ਕਿਸ ਨਾਂ ਦੇ ਉੱਪਰ ਦੁਕਾਨ ਹੈ ਇਹ, ਕੁਛ ਪਤਾ?
ਇਹ ਜੀ ਹੈਗੀ ਆ ਅ, ਕਿਹਨਾਂ ਦੇ ਨਾਂ 'ਤੇ ਜੀ?
ਗੁਰੂ ਕਿਰਪਾ ਇੰਟਰਪ੍ਰਾਈਜ਼।
ਗੁਰੂ ਕਿਰਪਾ ਇੰਟਰਪ੍ਰਾਈਜ਼।
ਕਿਸ ਰੋਡ ਦੇ ਉੱਪਰ ਸਰ?
ਇਹ ਜੀ ਹੈਗਾ ਹੁਸ਼ਿਆਰਪੁਰ ਰੋਡ 'ਤੇ ਆ, ਗੰਦੇ ਨਾਲੇ ਦੇ ਥੋੜ੍ਹਾ ਜਿਹਾ ਅੱਗੇ ਆ ਅਤੇ ਬਾਕੀ ਜੋ ਕਾਰਵਾਈ ਹੈਗੀ ਆ, ਉਹ ਕਾਨੂੰਨੀ ਕਾਰਵਾਈ ਜੋ ਕੀਤੀ ਜਾਏਗੀ।